ਜ਼ਫਰਨਾਮੇ ਦੇ ਅਸਲੀ ਅਰਥ ਕੀ ਹਨ? ਉਹ ਕਿਹੜੇ ਕਾਰਨ ਸਨ ਜਿਨ੍ਹਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ਫਰਨਾਮਾ ਲਿਖਣਾ ਪੈ ਗਿਆ? ਕਿਉਂ ਜ਼ਫਰਨਾਮੇ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਦੀਆਂ ਸਿਫਤਾਂ ਕਰਦੇ ਨੇ ਤੇ ਇਹ ਸਿਫਤਾਂ ਕਿਹੜੀਆਂ ਨੇ? ਜ਼ਫਰਨਾਮੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਦਾ ਕਿਹੜਾ ਹਾਲ ਬਿਆਨ ਕਰਦੇ ਨੇ? ਜ਼ਫਰਨਾਮੇ ਦੇ ਅੰਦਰ ਗੁਰੂ ਸਾਹਿਬ ਨੇ ਕਿਸ ਗੱਲ ਦਾ ਅਫਸੋਸ ਕੀਤਾ ਹੈ? ਔਰੰਗਜ਼ੇਬ ਨੇ ਆਪਣੇ ਰਾਜ ਦੇ ਅੰਦਰ ਕਿਹੜੇ-ਕਿਹੜੇ ਚੰਗੇ ਕੰਮ ਕੀਤੇ ਸਨ? ਅੱਜ ਔਰੰਗਜ਼ੇਬ ਦੀ ਪੀੜ੍ਹੀ ਕਿਹੋ ਜਿਹੇ ਹਾਲਾਤਾਂ ਵਿੱਚ ਹੈ ਤੇ ਕਿੱਥੇ ਹੈ? ਔਰੰਗਜ਼ੇਬ ਦੀ ਆਖਰੀ ਇੱਛਾ ਕੀ ਸੀ ਜੋ ਉਸਨੇ ਆਪਣੀ ਵਸੀਅਤ ਵਿੱਚ ਲਿਖੀ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਕਮੈਂਟਾਂ ਵਿੱਚ ਸੁਪਰ thanks ਰਾਹੀਂ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ। ਹੁਣ ਤੱਕ ਸਾਡੀਆਂ ਆ ਚੁੱਕੀਆਂ ਵੀਡੀਓਜ਼ ਦੇ ਵਿੱਚ ਬਹੁਤ ਸਾਰੇ ਵੀਰਾਂ ਭਰਾਵਾਂ ਨੇ ਸੁਪਰ thanks ਰਾਹੀਂ ਸਾਨੂੰ ਸਪੋਰਟ ਕੀਤਾ ਹੈ। ਸੋ ਉਹਨਾਂ ਦੀ ਸਪੋਰਟ ਨੂੰ ਮੁੱਖ ਰੱਖਦਿਆਂ ਹਾਂ ਹੁਣ ਮੈਂ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਿਹਾ ਕਿ ਅੱਜ ਤੋਂ ਬਾਅਦ ਜਦੋਂ ਵੀ ਕੋਈ ਸੁਪਰ thanks ਰਾਹੀਂ ਸਾਡੀ ਹੌਸਲਾ ਅਫਜ਼ਾਈ ਕਰੂਗਾ ਤਾਂ ਮੈਂ ਉਸ ਦਾ ਸਕਰੀਨਸ਼ਾਟ ਲੈ ਕੇ ਆਪਣੇ ਆਉਣ ਵਾਲੀਆਂ ਵੀਡੀਓ 'ਚ ਜ਼ਰੂਰ ਸ਼ੇਅਰ ਕਰਿਆ ਕਰੂੰਗਾ। ਸੋ ਇੱਕ ਵਾਰ ਫੇਰ ਤੋਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਉਹਨਾਂ ਵੀਰਾਂ ਭਰਾਵਾਂ ਦਾ, ਉਹਨਾਂ ਸੰਗਤ ਦਾ ਜੋ ਸੁਪਰ thanks ਰਾਹੀਂ ਸਾਡੇ ਚੈਨਲ ਨੂੰ, ਸਾਡੀ ਵੀਡੀਓਜ਼ ਨੂੰ ਪਿਆਰ ਕਰਦੇ ਨੇ, ਸਾਨੂੰ ਸਪੋਰਟ ਕਰਦੇ ਨੇ, ਸਾਡੀ ਹੌਸਲਾ ਅਫਜ਼ਾਈ ਕਰਦੇ ਨੇ। ਤੁਹਾਡੀ ਇਸ ਹੱਲਾਸ਼ੇਰੀ ਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ, ਜਿਹਦੇ ਸਦਕਾ ਸਾਡਾ ਵੀ ਮਨ ਕਰਦਾ ਕਿ ਅਸੀਂ ਇਤਿਹਾਸ ਵਿੱਚ ਹੋਰ ਡੂੰਘਾ ਉਤਰ ਕੇ ਤੁਹਾਡੇ ਵਾਸਤੇ ਵਧੀਆ ਵਧੀਆ ਜਾਣਕਾਰੀ ਲੈ ਕੇ ਆਈਏ, ਆਪਣੀ ਵੀਡੀਓਜ਼ ਅੰਦਰ, ਆਪਣੇ ਕੰਟੈਂਟ ਦੇ ਅੰਦਰ ਹੋਰ ਜ਼ਿਆਦਾ ਸੁਧਾਰ ਕਰੀਏ। ਸੋ ਇਸੇ ਤਰ੍ਹਾਂ ਸਾਨੂੰ ਸਪੋਰਟ ਕਰਦੇ ਰਹੋ। ਸੋ ਜਿਵੇਂ ਕਿ ਵੀਡੀਓ ਦੇ ਇੰਟਰ ਵਿੱਚ ਮੈਂ ਦੱਸਿਆ ਕਿ ਸੰਗਤਾਂ ਵੱਲੋਂ ਬਹੁਤ ਵਾਰ ਮੈਨੂੰ ਹੁਕਮ ਕੀਤਾ ਗਿਆ ਕਿ ਜ਼ਫਰਨਾਮੇ ਉੱਪਰ ਇੱਕ ਪੂਰੀ ਵੀਡੀਓ ਲੈ ਕੇ ਆਈ ਜਾਵੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜਿਹੜੇ ਨਵੇਂ ਵਿਊਅਰਸ ਆਏ ਨੇ ਸਾਡੇ ਚੈਨਲ ਤੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰੀਏ ਤੇ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਤੁਸੀਂ ਉਸ ਉੱਪਰ ਕਲਿੱਕ ਕਰਕੇ ਪੂਰੀ ਵੀਡੀਓ ਵੇਖ ਸਕੋ। ਤੇ ਇੱਕ ਗੱਲ ਹੋਰ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਪੋਡਕਾਸਟ ਕਰਨ ਦਾ ਇੱਕ ਨਵਾਂ ਸਿਲਸਿਲਾ ਸ਼ੁਰੂ ਕੀਤਾ ਹੈ ਤੇ ਉਸ ਵਿੱਚ ਜੋ ਵੀ ਮਹਿਮਾਨ ਆਉਂਦੇ ਨੇ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਵਿਚਾਰ ਵਟਾਂਦਰਾ ਕਰਦੇ ਹਾਂ। ਤੇ ਵਿਚਾਰ ਕਾਹਦੀਆਂ ਹੁੰਦੀਆਂ ਨੇ? ਜੋ ਆਪ ਵੱਲੋਂ ਸਾਨੂੰ ਸਵਾਲ ਪੁੱਛੇ ਜਾਂਦੇ ਨੇ। ਇਸ ਲਈ ਬੇਨਤੀ ਆ ਕਿ ਜੇਕਰ ਤੁਹਾਡੇ ਮਨ ਦੇ ਅੰਦਰ ਕਿਸੇ ਵੀ ਤਰ੍ਹਾਂ ਦੇ ਕੋਈ ਸ਼ੰਕੇ ਨੇ, ਕੋਈ ਸਵਾਲ ਨੇ, ਉਹ ਸਾਨੂੰ ਕਮੈਂਟਾਂ 'ਚ ਜ਼ਰੂਰ ਪੁੱਛਿਆ ਕਰੋ ਤਾਂ ਜੋ ਅਸੀਂ ਆਪਣੇ ਮਹਿਮਾਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰ ਸਕੀਏ, ਉਹਨਾਂ ਕੋਲੋਂ ਉਹਨਾਂ ਸਵਾਲਾਂ ਦੇ ਜਵਾਬ ਪਾ ਸਕੀਏ। ਜੇਕਰ ਤੁਹਾਡਾ ਸਵਾਲ ਜਾਇਜ਼ ਹੋਇਆ, ਵਾਜਬ ਹੋਇਆ, ਤਾਂ ਅਸੀਂ ਆਪਣੇ ਆਉਣ ਵਾਲੇ ਪੋਡਕਾਸਟ ਦੇ ਵਿੱਚ ਉਸ ਦਾ ਜਵਾਬ ਵੀ ਜ਼ਰੂਰ ਦੇਵਾਂਗੇ ਤੁਹਾਨੂੰ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਆਪਣੀ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਸਾਡੀ ਵੀਡੀਓ ਟੌਪਿਕ ਹੈ ਜ਼ਫਰਨਾਮਾ, ਤੇ ਗੁਰੂ ਸਾਹਿਬ ਨੇ ਜ਼ਫਰਨਾਮੇ ਅੰਦਰ ਕੀ ਲਿਖਿਆ ਸੀ ਇਹੋ ਜਿਹਾ ਕਿ ਜਿਸ ਨੂੰ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਆਪਣੇ ਮੰਜੇ ਤੋਂ ਹੀ ਉੱਠ ਨਹੀਂ ਪਾਇਆ। ਪਰ ਜ਼ਫਰਨਾਮੇ ਉੱਪਰ ਗੱਲ ਕਰਨ ਤੋਂ ਪਹਿਲਾਂ ਅਸੀਂ ਥੋੜ੍ਹੀ ਜਿਹੀ ਝਾਤੀ ਹੋਰ ਪਿੱਛੇ ਨੂੰ ਮਾਰਦੇ ਹਾਂ ਕਿ ਆਖਰ ਜ਼ਫਰਨਾਮਾ ਲਿਖਣ ਦੀ ਜ਼ਰੂਰਤ ਕਿਉਂ ਪੈ ਗਈ। ਜੇਕਰ ਜ਼ਫਰਨਾਮਾ ਲਿਖਣ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਇਸ ਦਾ ਸਭ ਤੋਂ ਪਹਿਲਾ ਕਾਰਨ ਬਣਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ। ਔਰੰਗਜ਼ੇਬ ਵੱਲੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿਖੇ ਸ਼ਹੀਦ ਕਰਵਾ ਦਿੱਤਾ ਜਾਂਦਾ ਹੈ। ਤੇ ਦੂਜਾ ਕਾਰਨ, ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਜਾਂਦਾ ਤੇ ਉੱਥੇ ਫਿਰ ਝੂਠੀਆਂ ਕਸਮਾਂ ਖਾਧੀਆਂ ਜਾਂਦੀਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਵਾਉਣ ਵਾਸਤੇ। ਤੀਜਾ ਕਾਰਨ ਚਮਕੌਰ ਦੀ ਜੰਗ।
ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ, ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਜੀ ਦੇ ਜਾਨ ਤੋਂ ਪਿਆਰੇ ਸਿੰਘਾਂ ਦੀ ਸ਼ਹੀਦੀ, ਇਹ ਸਭ ਕਰਵਾਉਣ ਤੋਂ ਬਾਅਦ, ਗੁਰੂ ਸਾਹਿਬ ਕੋਲੋਂ ਚੌਦਾਂ ਜੰਗਾਂ ਹਾਰਨ ਤੋਂ ਬਾਅਦ ਔਰੰਗਜ਼ੇਬ ਅਜੇ ਵੀ ਆਪਣੀ ਹਾਰ ਨਹੀਂ ਸੀ ਮੰਨ ਰਿਹਾ। ਉਸਨੂੰ ਇੱਕ ਗਲਤਫਹਿਮੀ ਸੀ ਕਿ ਉਸਨੇ ਗੁਰੂ ਗੋਬਿੰਦ ਸਿੰਘ ਜੀ ਦਾ ਰਹਿਣ ਕੱਖ ਨਹੀਂ ਦਿੱਤਾ। ਗੁਰੂ ਸਾਹਿਬ ਨੇ ਉਸ ਦੀ ਇਸ ਗਲਤਫਹਿਮੀ ਨੂੰ ਦੂਰ ਕਰਨ ਵਾਸਤੇ ਇੱਕ ਜਿੱਤ ਦੀ ਚਿੱਠੀ ਲਿਖੀ। ਇਸ ਚਿੱਠੀ ਦੇ ਵਿੱਚ ਗੁਰੂ ਸਾਹਿਬ ਨੇ ਉਸ ਨੂੰ ਉਸ ਵੱਲੋਂ ਕੀਤੇ ਗਏ ਗੁਨਾਹਾਂ ਦਾ ਅਹਿਸਾਸ ਕਰਵਾਇਆ ਤੇ ਇਸ ਚਿੱਠੀ ਦਾ ਨਾਮ ਹੀ ਰੱਖਿਆ ਸੀ ਜ਼ਫਰਨਾਮਾ। ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਦੀਨੇ ਕਾਂਗੜ ਦੇ ਸਥਾਨ ਤੋਂ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ 'ਚ ਬੈਠ ਕੇ ਲਿਖਿਆ ਸੀ। ਇਹ ਗਿਆਰਾਂ ਸ਼ੇਰਾਂ ਦੀ ਫਾਰਸੀ ਭਾਸ਼ਾ 'ਚ ਲਿਖੀ ਗਈ ਇੱਕ ਚਿੱਠੀ ਸੀ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਉਸ ਦੇ ਗੁਨਾਹਾਂ ਦਾ ਅਹਿਸਾਸ ਕਰਵਾਇਆ ਸੀ। ਔਰੰਗਜ਼ੇਬ ਇੰਨਾ ਜ਼ੁਲਮੀ, ਖੁੰਖਾਰ ਤੇ ਖਤਰਨਾਕ ਬਾਦਸ਼ਾਹ ਸੀ ਕਿ ਕੋਈ ਵੀ ਉਸ ਦੇ ਅੱਗੇ ਤਲਵਾਰ ਚੁੱਕਣਾ ਤਾਂ ਕੀ, ਉੱਚੀ ਗੱਲ ਵੀ ਨਹੀਂ ਸੀ ਕਰਦਾ। ਪਰ ਜਿਹੜਾ ਕੰਮ ਤਲਵਾਰ ਨਾ ਕਰ ਸਕੀ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਕਲਮ ਨੇ ਕਰ ਦਿਖਾਇਆ। ਔਰੰਗਜ਼ੇਬ ਨੂੰ ਲੱਗਦਾ ਸੀ ਕਿ ਉਸਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਰਹਿਣ ਕੱਖ ਨਹੀਂ ਦਿੱਤਾ, ਕਿਉਂਕਿ ਉਸਨੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਖੋਹ ਲਿਆ, ਰਾਜ ਖੋਹ ਲਿਆ, ਭਾਗ ਖੋਹ ਲਿਆ, ਬਾਜ ਖੋਹ ਲਿਆ, ਤਾਜ ਖੋਹ ਲਿਆ, ਸਭ ਕੁਝ ਖੋਹ ਲਿਆ ਹੈ ਤੇ ਉਹ ਆਪਣੇ ਆਪ ਨੂੰ ਜਿੱਤਿਆ ਮਹਿਸੂਸ ਕਰ ਰਿਹਾ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਚਿੱਠੀ ਨੇ ਉਸ ਨੂੰ ਹਾਰ ਦਾ ਅਹਿਸਾਸ ਕਰਵਾ ਦਿੱਤਾ ਤੇ ਹਾਰ ਵੀ ਅਜਿਹੀ ਹੋਈ ਕਿ ਉਸ ਦਾ ਛੁਟਕਾਰਾ ਫਿਰ ਕਾਲ ਦੇ ਮੂੰਹ 'ਚ ਜਾ ਕੇ ਹੋਇਆ। ਜ਼ਫਰਨਾਮਾ ਯਾਨੀ ਜਿੱਤ ਦੀ ਚਿੱਠੀ, ਇਸ ਨੂੰ ਔਰੰਗਜ਼ੇਬ ਤੱਕ ਲੈ ਕੇ ਜਾਣ ਵਾਲੇ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਸਨ। ਜਿਵੇਂ ਕਿ ਮੈਂ ਵੀਡੀਓ 'ਚ ਪਹਿਲਾਂ ਦੱਸਿਆ ਕਿ ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਫਾਰਸੀ ਭਾਸ਼ਾ ਵਿੱਚ ਲਿਖਿਆ ਸੀ। ਹੁਣ ਇੱਥੇ ਇੱਕ ਗੱਲ ਨੋਟ ਕਰਿਓ ਕਿ ਫਾਰਸੀ ਭਾਸ਼ਾ ਗੁਰੂ ਗੋਬਿੰਦ ਸਿੰਘ ਜੀ ਲਈ ਇੱਕ ਵਿਦੇਸ਼ੀ ਭਾਸ਼ਾ ਆ, ਉਹਨਾਂ ਦੀ ਮਾਂ ਬੋਲੀ ਨਹੀਂ। ਪਰ ਫਿਰ ਵੀ ਫਾਰਸੀ ਭਾਸ਼ਾ ਉੱਪਰ ਉਹਨਾਂ ਦੀ ਪਕੜ ਕਿੰਨੀ ਮਜ਼ਬੂਤ ਸੀ, ਇਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਲਓ ਕਿ ਫਾਰਸੀ ਭਾਸ਼ਾ ਦਾ ਇੱਕ ਕਵੀ ਹੋਇਆ ਹੈ ਜਿਸ ਦਾ ਨਾਮ ਸੀ ਸੈਯਦ ਮੁਹੰਮਦ ਤਾਮਿਲ। ਉਸਨੇ ਫਾਰਸੀ ਭਾਸ਼ਾ ਵਿੱਚ ਬਹੁਤ ਮਹਾਨ ਗ੍ਰੰਥ ਲਿਖੇ ਨੇ, ਪਰ ਜਦੋਂ ਉਹ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖਿਆ ਗਿਆ ਜ਼ਫਰਨਾਮਾ ਪੜ੍ਹਦਾ ਏ ਤਾਂ ਆਪ ਮੁਹਾਰੇ ਕਹਿੰਦਾ ਏ ਕਿ ਮੇਰੀਆਂ ਲਿਖਤਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਲਿਖਤ ਅੱਗੇ ਕੱਖ ਵੀ ਨਹੀਂ। ਜਦਕਿ ਉਹ ਬਗਦਾਦ ਦਾ ਰਹਿਣ ਵਾਲਾ ਸੀ ਤੇ ਉਸ ਦੀ ਮਾਂ ਬੋਲੀ ਵੀ ਫਾਰਸੀ ਸੀ, ਪਰ ਫਿਰ ਵੀ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਫਰਨਾਮਾ ਪੜ੍ਹ ਕੇ ਕਹਿੰਦਾ ਏ ਕਿ ਮੇਰੀਆਂ ਲਿਖਤਾਂ ਇਹਨਾਂ ਦੇ ਨੇੜੇ ਤੇੜੇ ਵੀ ਨਹੀਂ। ਹੁਣ ਇੱਥੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਫਾਰਸੀ ਭਾਸ਼ਾ ਉੱਪਰ ਪਕੜ ਕਿੰਨੀ ਮਜ਼ਬੂਤ ਹੋਵੇਗੀ। ਹੁਣ ਜੇਕਰ ਗੱਲ ਕਰੀਏ ਜ਼ਫਰਨਾਮੇ ਦੇ ਅਰਥਾਂ ਦੀ, ਤਾਂ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਚਿੱਠੀ ਨੂੰ ਲਿਖਣ ਤੋਂ ਪਹਿਲਾਂ ਉਸ ਦੇ ਉੱਪਰ ਸਤਨਾਮ ਵਾਹਿਗੁਰੂ ਲਿਖਿਆ ਜਾਂਦਾ ਸੀ ਜਾਂ ਇੱਕ ਓੰਕਾਰ ਸਤਨਾਮ ਲਿਖ ਕੇ ਪਰਮਾਤਮਾ ਨੂੰ ਯਾਦ ਕਰਕੇ ਫਿਰ ਚਿੱਠੀ ਦੀ ਸ਼ੁਰੂਆਤ ਕੀਤੀ ਜਾਂਦੀ ਸੀ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਵੀ ਜ਼ਫਰਨਾਮਾ ਲਿਖਣ ਤੋਂ ਪਹਿਲਾਂ ਪਰਮਾਤਮਾ ਨੂੰ ਚੇਤੇ ਕਰਦੇ ਨੇ। ਗੁਰੂ ਸਾਹਿਬ ਪਰਮਾਤਮਾ ਨੂੰ ਯਾਦ ਕਰਦੇ ਹੋਏ ਪਹਿਲੇ ਬਾਰਾਂ ਸ਼ੇਰਾਂ ਵਿੱਚ ਉਸ ਦੀਆਂ ਸਿਫਤਾਂ ਲਿਖਦੇ ਹਨ। ਹੇ ਪਰਮਾਤਮਾ, ਤੂੰ ਸਦਾ ਰਹਿਣ ਵਾਲਾ ਹੈ, ਖੁਸ਼ੀਆਂ ਦੇਣ ਵਾਲਾ ਹੈ, ਕਿਰਪਾਲੂ ਹੈ, ਮੁਕਤੀ ਦਾ ਦਾਤਾ ਹੈ, ਰਹਿਮ ਕਰਨ ਵਾਲਾ ਹੈ, ਲਾਜ ਰੱਖਣ ਵਾਲਾ ਹੈ, ਬਾਂਹ ਫੜਨ ਵਾਲਾ ਹੈ, ਨੇਕੀਆਂ ਦੇਣ ਵਾਲਾ ਹੈ, ਰਸਤਾ ਦਿਖਾਉਣ ਵਾਲਾ ਹੈ ਆਦਿ ਅਜਿਹੀਆਂ ਸਿਫਤਾਂ ਕਰਦੇ ਨੇ ਗੁਰੂ ਸਾਹਿਬ ਪਹਿਲੇ ਬਾਰਾਂ ਸ਼ੇਰਾਂ ਦੇ ਵਿੱਚ ਪਰਮਾਤਮਾ ਦੀਆਂ। ਤੇ ਇਸ ਤੋਂ ਬਾਅਦ ਤੇਰ੍ਹਵੇਂ ਸ਼ੇਰ ਦੇ ਵਿੱਚ ਅਸਲੀ ਦਾਸਤਾਨ ਸ਼ੁਰੂ ਹੁੰਦੀ ਹੈ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰੇ ਪਾਏ ਜਾਣ ਦਾ ਜ਼ਿਕਰ ਕੀਤਾ ਹੈ। ਗੁਰੂ ਸਾਹਿਬ ਲਿਖਦੇ ਹਨ ਕਿ ਮੈਂ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਖੜ੍ਹਾ ਹੋ ਕੇ ਬਾਹਰ ਨੂੰ ਝਾਤੀ ਮਾਰੀ ਤਾਂ ਤੇਰੀ ਕਾਲੀ ਵਰਦੀਆਂ ਵਾਲੀ ਫੌਜ, ਜਿਹਦੇ ਸਿਰ ਮੁੰਨੇ ਹੋਏ ਸਨ, ਉਹ ਲੱਖਾਂ ਦੀ ਗਿਣਤੀ ਦੇ ਵਿੱਚ ਮੇਰੇ ਕਿਲ੍ਹੇ ਨੂੰ ਘੇਰਾ ਪਾ ਕੇ ਖੜ੍ਹੇ ਹਨ। ਉਹਨਾਂ ਨੇ ਗੜ੍ਹੀ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਹੈ, ਜਿਵੇਂ ਡੂਮਣੀ ਦੀਆਂ ਮੱਖੀਆਂ ਇਕੱਠੀਆਂ ਹੋ ਗਈਆਂ ਹੋਣ, ਜਿਨ੍ਹਾਂ ਨੇ ਹੱਥਾਂ ਦੇ ਵਿੱਚ ਤੀਰ, ਤਲਵਾਰ ਤੇ ਬੰਦੂਕਾਂ ਫੜੀਆਂ ਹੋਈਆਂ ਨੇ। ਇਸ ਤੋਂ ਅੱਗੇ ਗੁਰੂ ਸਾਹਿਬ ਆਪਣੇ ਬਾਰੇ ਲਿਖਦੇ ਕਹਿੰਦੇ ਨੇ ਕਿ ਤੂੰ ਸੋਚਦਾ ਹੈਗਾ ਕਿ ਮੇਰੇ ਚਾਲੀ ਭੁੱਖੇ ਸਿੱਖ ਤੇਰੀ ਇਸ ਫੌਜ ਦਾ ਕੀ ਵਿਗਾੜ ਲੈਣਗੇ। ਇਸ ਤੋਂ ਅੱਗੇ ਗੁਰੂ ਸਾਹਿਬ ਚਮਕੌਰ ਦੀ ਜੰਗ ਦਾ ਹਾਲ ਬਿਆਨ ਕਰਦੇ ਹੋਏ ਲਿਖਦੇ ਹਨ ਕਿ ਉੱਥੇ ਵੀ ਤੀਰਾਂ ਤੇ ਗੋਲੀਆਂ ਦਾ ਇੰਨਾ ਮੀਂਹ ਵਰਿਆ ਕਿ ਮੈਂ ਜਿੱਧਰ ਵੀ ਵੇਖਦਾ ਹਾਂ, ਮੈਨੂੰ ਚਾਰੇ ਪਾਸੇ ਖੂਨ ਹੀ ਖੂਨ ਨਜ਼ਰ ਆਉਂਦਾ ਹੈ। ਮੈਂ ਝਾਤੀ ਮਾਰਦਾ ਹਾਂ ਤਾਂ ਦੇਖਦਾ ਹਾਂ ਕਿ ਲਹੂ ਦਾ ਲਾਲ ਗਲੀਚਾ ਵਿਛਿਆ ਹੋਇਆ ਹੈ ਚਾਰੇ ਪਾਸੇ। ਹੁਣ ਇਸ ਤੋਂ ਅੱਗੇ ਗੁਰੂ ਸਾਹਿਬ ਇੱਕ ਗੱਲ ਦਾ ਅਫਸੋਸ ਵੀ ਕਰਦੇ ਨੇ ਜ਼ਫਰਨਾਮੇ ਦੇ ਅੰਦਰ। ਹੁਣ ਤੇ ਕਈਆਂ ਦੇ ਮਨ 'ਚ ਸਵਾਲ ਵੀ ਜ਼ਰੂਰ ਉੱਠਿਆ ਹੋਊਗਾ ਕਿ ਗੁਰੂ ਸਾਹਿਬ ਨੂੰ ਕਿਸ ਗੱਲ ਦਾ ਅਫਸੋਸ? ਉਹਨਾਂ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਕਰਵਾ ਦਿੱਤੇ, ਜਦੋਂ ਉਦੋਂ ਨਹੀਂ ਉਹਨਾਂ ਨੇ ਸੀ ਕੀਤੀ ਤੇ ਫਿਰ ਹੁਣ ਕਿਸ ਗੱਲ ਦਾ ਅਫਸੋਸ? ਇਹਦਾ ਜਵਾਬ ਵੀ ਆਪਾਂ ਜ਼ਫਰਨਾਮੇ 'ਚੋਂ ਹੀ ਦੇਖਦੇ ਹਾਂ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਿਖਦੇ ਨੇ ਜ਼ਫਰਨਾਮੇ ਦੇ ਵਿੱਚ ਕਿ ਔਰੰਗਜ਼ੇਬ, ਮੈਨੂੰ ਇੱਕ ਗੱਲ ਦਾ ਅਫਸੋਸ ਹੈ, ਤੇਰਾ ਮੁੱਖ ਜਰਨੈਲ ਖਿਜਰ ਖਵਾਜਾ ਖਾਂ, ਜਿਸ ਨੇ ਮੇਰੇ ਸਿਰ ਵੱਢਣ ਦਾ ਬੀੜਾ ਚੁੱਕਿਆ ਹੋਇਆ ਸੀ, ਜਦੋਂ ਚਮਕੌਰ ਦੀ ਜੰਗ ਦੇ ਮੈਦਾਨ 'ਚੋਂ ਮੇਰੇ ਸਾਹਮਣੇ ਆਉਂਦਾ ਏ ਤੇ ਮੈਂ ਉਸ ਨੂੰ ਆਪਣਾ ਤੀਰ ਬਖਸ਼ਣਾ ਚਾਹੁੰਦਾ ਸੀ ਤਾਂ ਉਹ ਡਰਦਾ ਮਾਰਾ ਕੰਧ ਦੇ ਉਹਲੇ ਲੁਕ ਜਾਂਦਾ ਏ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਾਹਨਤ ਪਾਉਂਦੇ ਕਹਿੰਦੇ ਹਨ ਕਿ ਤੂੰ ਇਹੋ ਜਿਹੇ ਜਰਨੈਲ ਨੂੰ ਮੈਨੂੰ ਮਾਰਨ ਵਾਸਤੇ ਭੇਜਿਆ ਸੀ, ਮੈਂ ਚਾਹੁੰਦਾ ਤਾਂ ਇੱਕੋ ਵਾਰ ਨਾਲ ਉਸ ਨੂੰ ਸੋਧ ਸਕਦਾ ਸੀ, ਪਰ ਜਦੋਂ ਉਹ ਕਾਇਰਾਂ ਦੇ ਵਾਂਗ ਇੱਕ ਕੰਧ ਦੇ ਉਹਲੇ ਲੁਕ ਗਿਆ ਤਾਂ ਮੇਰਾ ਦਿਲ ਹੀ ਨਹੀਂ ਕੀਤਾ ਉਹਦੇ ਉੱਤੇ ਤੀਰ ਖਰਾਬ ਕਰਨ ਨੂੰ। ਸੋ ਇਸ ਤਰ੍ਹਾਂ ਗੁਰੂ ਸਾਹਿਬ ਔਰੰਗਜ਼ੇਬ ਨਾਲ ਅਫਸੋਸ ਕਰਦੇ ਹੋਏ ਕਹਿੰਦੇ ਨੇ ਕਿ ਕਾਸ਼ ਤੂੰ ਕਿਸੇ ਸੂਰਮੇ ਨੂੰ ਭੇਜਿਆ ਹੁੰਦਾ ਮੇਰਾ ਮੁਕਾਬਲਾ ਕਰਨ ਵਾਸਤੇ। ਇਸ ਤੋਂ ਅੱਗੇ ਸਤੱਤਰਵੇਂ ਸ਼ੇਰ ਦੇ ਵਿੱਚ ਗੁਰੂ ਸਾਹਿਬ ਲਿਖਦੇ ਨੇ ਔਰੰਗਜ਼ੇਬ ਨੂੰ ਕਿ ਔਰੰਗਜ਼ੇਬ, ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ ਨੇ? ਇਸ ਸਭ ਦਾ ਬਦਲਾ ਲੈਣ ਵਾਸਤੇ ਮੇਰਾ ਕੁੰਡਲੀਆ ਸੱਪ, ਮੇਰਾ ਖਾਲਸਾ ਅਜੇ ਜਿਉਂਦਾ ਏ। ਹੁਣ ਇੱਥੇ ਤੱਕ ਜਿੱਥੇ ਗੁਰੂ ਸਾਹਿਬ ਔਰੰਗਜ਼ੇਬ ਨੂੰ ਲਾਹਨਤਾਂ ਪਾ ਰਹੇ ਨੇ, ਤੇ ਇਸ ਤੋਂ ਅੱਗੇ ਆਪ ਸਭ ਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਉਨਾਨਵੇਂ ਤੋਂ ਲੈ ਕੇ ਚੁਰਾਨਵੇਂ ਤੱਕ ਸ਼ੇਰ ਨੇ ਜਿਹੜੇ, ਇਹਨਾਂ ਵਿੱਚ ਗੁਰੂ ਸਾਹਿਬ ਔਰੰਗਜ਼ੇਬ ਦੀਆਂ ਸਿਫਤਾਂ ਵੀ ਕਰ ਰਹੇ ਨੇ। ਹੁਣ ਸੋਚਣ ਵਾਲੀ ਗੱਲ ਇਹ ਆ ਕਿ ਵਕਤ ਦਾ ਇੰਨਾ ਵੱਡਾ ਜ਼ੁਲਮੀ ਬਾਦਸ਼ਾਹ, ਜਿਸ ਨੇ ਹਿੰਦੂ ਸਿੱਖਾਂ ਦੇ ਨਾਲ ਨਾਲ ਮੁਸਲਮਾਨਾਂ ਉੱਪਰ ਵੀ ਜ਼ੁਲਮ ਦੀ ਅੱਤ ਕੀਤੀ ਹੋਈ ਸੀ, ਕਿਉਂਕਿ ਉਹ ਸਿਰਫ ਸੁੰਨੀ ਮੁਸਲਮਾਨਾਂ ਨੂੰ ਹੀ ਅਸਲੀ ਮੁਸਲਮਾਨ ਮੰਨਦਾ ਸੀ, ਇਸ ਤੋਂ ਇਲਾਵਾ ਸ਼ੀਆ, ਖੋਜਾ ਤੇ ਗੋਹਰਾ ਮੁਸਲਮਾਨਾਂ ਉੱਪਰ ਉਹ ਜ਼ੁਲਮ ਕਰਦਾ ਸੀ। ਸੋ ਜਿਸ ਬੰਦੇ ਨੇ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਨਹੀਂ ਛੱਡਿਆ, ਉਹਦੇ ਵਿੱਚ ਵੀ ਭਲਾ ਕੋਈ ਚੰਗਾ ਗੁਣ ਹੋ ਸਕਦਾ, ਉਹ ਵੀ ਸਿਫਤ ਦੇ ਕਾਬਿਲ ਹੋ ਸਕਦਾ? ਇਹਦਾ ਜਵਾਬ ਵੀ ਆਪਾਂ ਜ਼ਫਰਨਾਮੇ ਚੋਂ ਦੇਖਦੇ ਹਾਂ ਤੇ ਦੇਖਾਂਗੇ ਵੀ ਉਦਾਹਰਨਾਂ ਦੇ ਸਹਿਤ। ਹੁਣ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਇੱਕ ਸ਼ੇਰ ਦੇ ਵਿੱਚ ਉਸ ਦੀ ਬਹਾਦਰੀ ਤਾਰੀਫ ਕਰਦੇ ਨੇ, ਗੁਰੂ ਸਾਹਿਬ ਲਿਖਦੇ ਨੇ ਕਿ ਹੇ ਔਰੰਗਜ਼ੇਬ, ਤੂੰ ਬਹੁਤ ਬਹਾਦਰ ਯੋਧਾ ਏਂ। ਹੁਣ ਉਹਦੀ ਬਹਾਦਰੀ ਦਾ ਇੱਕ ਕਿੱਸਾ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਉਹ ਬਹਾਦਰ ਕਿਵੇਂ ਆ। ਔਰੰਗਜ਼ੇਬ ਦੇ ਸਮੇਂ ਇੱਕ ਲਿਖਾਰੀ ਹੋਇਆ ਹੈ ਹਮੀਦੁੱਦੀਨ, ਉਸਨੇ ਫਾਰਸੀ ਦੇ ਵਿੱਚ ਇੱਕ ਕਿਤਾਬ ਲਿਖੀ ਸੀ ਅਹਿਦਨਾਮੇ ਆਲਮਗੀਰ। ਇਹ ਕਿਤਾਬ ਉਸ ਸਮੇਂ ਬਹੁਤ ਮਸ਼ਹੂਰ ਵੀ ਹੋਈ ਸੀ। ਇਸ ਕਿਤਾਬ ਦੇ ਵਿੱਚ ਉਹ ਔਰੰਗਜ਼ੇਬ ਦੀ ਇੱਕ ਜੰਗ ਦਾ ਹਾਲ ਬਿਆਨ ਕਰਦਾ ਹੈ, ਲਿਖਦਾ ਹੈ ਕਿ ਔਰੰਗਜ਼ੇਬ ਦਾ ਹਾਥੀ ਤੋਪ ਦੇ ਇੱਕ ਗੋਲੇ ਦੇ ਨਾਲ ਡਰ ਕੇ ਪਿੱਛੇ ਹਟਣ ਲੱਗਾ ਤਾਂ ਔਰੰਗਜ਼ੇਬ ਨੇ ਆਪਣੇ ਸੈਨਿਕਾਂ ਨੂੰ ਆਵਾਜ਼ ਦੇ ਕੇ ਕਿਹਾ ਕਿ ਮੇਰੇ ਹਾਥੀ ਦੇ ਪੈਰਾਂ ਨੂੰ ਸੰਗਲਾਂ ਦੇ ਨਾਲ ਬੰਨ੍ਹ ਦਿਓ, ਤਾਂ ਜੋ ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਔਰੰਗਜ਼ੇਬ ਜੰਗ ਦੇ ਮੈਦਾਨ ਵਿੱਚੋਂ ਡਰ ਕੇ ਪਿੱਛੇ ਨੂੰ ਭੱਜ ਗਿਆ ਸੀ। ਇਸ ਤੋਂ ਅੱਗੇ ਗੁਰੂ ਸਾਹਿਬ ਉਸ ਦੀ ਘੋੜਸਵਾਰੀ ਦੀ ਸਿਫਤ ਕਰਦੇ ਹੋਏ ਲਿਖਦੇ ਹਨ ਕਿ ਹੇ ਔਰੰਗਜ਼ੇਬ, ਤੂੰ ਬਹੁਤ ਵਧੀਆ ਘੋੜਸਵਾਰ ਵੀ ਹੈ, ਕਿਉਂਕਿ ਉਸਨੇ ਘੋੜੇ ਉੱਪਰ ਸਵਾਰ ਹੋ ਕੇ ਹੀ ਜੰਗੀ ਹਾਥੀ ਦਾ ਮੁਕਾਬਲਾ ਕੀਤਾ ਸੀ। ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਦਾਨੀ ਵੀ ਕਿਹਾ ਏ ਕਿ ਤੂੰ ਦਾਨੀ ਵੀ ਏ।
ਹੁਣ ਦਾਨੀ ਕਿੱਦਾਂ? ਕਿਉਂਕਿ ਬਚਪਨ ਦੇ ਵਿੱਚ ਔਰੰਗਜ਼ੇਬ ਨੂੰ ਖਰਚਣ ਵਾਸਤੇ ਪੰਜ ਸੌ ਰੁਪਏ ਜੇਬ ਖਰਚ ਮਿਲਦਾ ਸੀ, ਜਿਸ ਨੂੰ ਆਪਾਂ ਪਾਕਟ ਮਨੀ ਵੀ ਕਹਿ ਸਕਦੇ ਹਾਂ, ਤੇ ਉਹ ਇਹਨਾਂ ਪੰਜ ਸੌ ਰੁਪਈਆਂ ਨੂੰ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀ। ਹਾਲਾਂਕਿ ਧਰਮ ਦੇ ਵਿੱਚ ਕੱਟੜ ਹੋਣ ਕਰਕੇ ਉਹ ਵੰਡਦਾ ਸਿਰਫ ਮੁਸਲਮਾਨ ਗਰੀਬਾਂ ਨੂੰ ਹੀ ਸੀ। ਇਸ ਤੋਂ ਅੱਗੇ ਔਰੰਗਜ਼ੇਬ ਦੀ ਸਿਫਤ ਕਰਦੇ ਹੋਏ ਗੁਰੂ ਸਾਹਿਬ ਲਿਖਦੇ ਨੇ ਕਿ ਹੇ ਔਰੰਗਜ਼ੇਬ, ਤੂੰ ਸੋਹਣਾ ਵੀ ਬਹੁਤ ਹੈ। ਹੁਣ ਸੋਹਣਾ ਕਿਵੇਂ ਸੀ? ਕਿਉਂਕਿ ਉਸ ਦਾ ਜਿਹੜਾ ਪਿਤਾ ਸੀ ਸ਼ਾਹਜਹਾਂ, ਉਹ ਰੰਗ ਰੂਪ ਵਿੱਚ ਆਪ ਵੀ ਬਹੁਤ ਸੋਹਣਾ ਸੀ ਤੇ ਉਸ ਦੀ ਜੋ ਮਾਤਾ ਸੀ ਮੁਮਤਾਜ, ਉਹ ਆਪਣੇ ਸਮੇਂ ਦੀਆਂ ਖੂਬਸੂਰਤ ਔਰਤਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਸੀ। ਹੁਣ ਇੰਨੇ ਸੋਹਣੇ ਮਾਂ ਪਿਓ ਤੋਂ ਇੰਨੇ ਸੋਹਣੇ ਬੱਚੇ ਦਾ ਪੈਦਾ ਹੋਣਾ ਤਾਂ ਸੁਭਾਵਿਕ ਹੀ ਆ। ਗੁਰੂ ਸਾਹਿਬ ਔਰੰਗਜ਼ੇਬ ਨੂੰ ਵਿਦਵਾਨ ਵੀ ਲਿਖਦੇ ਹਨ। ਉਹ ਕਹਿੰਦੇ ਹਨ ਕਿ ਹੇ ਔਰੰਗਜ਼ੇਬ, ਤੂੰ ਬਹੁਤ ਵੱਡਾ ਵਿਦਵਾਨ ਵੀ ਹੈ, ਕਿਉਂਕਿ ਔਰੰਗਜ਼ੇਬ ਕੈਲੀਗ੍ਰਾਫੀ ਵਿਧੀ ਦੇ ਨਾਲ ਕੁਰਾਨ ਲਿਖਿਆ ਕਰਦਾ ਸੀ ਤੇ ਉਸ ਦੀਆਂ ਹੱਥ ਲਿਖਤਾਂ ਕੁਰਾਨਾਂ ਅੱਜ ਵੀ ਮੌਜੂਦ ਹਨ, ਜਿਨ੍ਹਾਂ ਵਿੱਚੋਂ ਇੱਕ ਕੁਰਾਨ ਮੱਕੇ ਮਦੀਨੇ ਅਤੇ ਦੂਜੀ ਕੁਰਾਨ ਹਜ਼ਰਤ ਨਿਜ਼ਾਮੁਦੀਨ ਔਲੀਆ ਦੀ ਦਰਗਾਹ ਉੱਪਰ ਮੌਜੂਦ ਹੈ। ਇਸ ਤੋਂ ਅਗਲੇ ਸ਼ੇਰ ਦੇ ਵਿੱਚ ਗੁਰੂ ਸਾਹਿਬ ਉਸ ਦੇ ਰਾਜ ਕਰਨ ਦੇ ਤਰੀਕੇ ਦੀ ਵੀ ਸਿਫਤ ਕਰਦੇ ਨੇ ਕਿ ਔਰੰਗਜ਼ੇਬ, ਤੂੰ ਰਾਜ ਬਹੁਤ ਸੋਹਣਾ ਕਰਦਾ ਹੈ, ਤੇਰੀ ਲੀਡਰਸ਼ਿਪ ਵਧੀਆ ਹੈ, ਕਿਉਂਕਿ ਉਹਦੇ ਰਾਜ ਦੇ ਵਿੱਚ ਸ਼ਰਾਬ ਤੇ ਪਾਬੰਦੀ ਸੀ, ਵੈਸ਼ਾ ਪ੍ਰਸਤੀ ਉੱਤੇ ਰੋਕ ਲੱਗੀ ਹੋਈ ਸੀ ਤੇ ਉਸਨੇ ਇਹ ਐਲਾਨ ਵੀ ਕੀਤਾ ਹੋਇਆ ਸੀ ਕਿ ਚਾਹੇ ਕੋਈ ਵੀ ਬਾਦਸ਼ਾਹ ਹੋਵੇ, ਉਹ ਆਪਣੇ ਨਿੱਜੀ ਲੋੜ ਵਾਸਤੇ ਰਾਜ ਦੇ ਖਰਚੇ ਵਿੱਚੋਂ ਇੱਕ ਰੁਪਈਆ ਵੀ ਨਹੀਂ ਖਰਚੇਗਾ। ਇਸ ਲਈ ਆਪਣੇ ਨਿੱਜੀ ਖਰਚ ਕਰਨ ਵਾਸਤੇ ਉਹ ਮੁਸਲਮਾਨੀ ਟੋਪੀ ਬੁਣਿਆ ਕਰਦਾ ਸੀ ਤੇ ਉਹਨਾਂ ਨੂੰ ਵੇਚ ਕੇ ਆਪਣੇ ਨਿੱਜੀ ਖਰਚੇ ਕਰਿਆ ਕਰਦਾ ਸੀ। ਇੱਕ ਪਿੱਛੇ ਜੇ ਫਿਲਮ ਆਈ ਸੀ ਬਾਲੀਵੁੱਡ ਦੀ ਤਾਨਾਜੀ, ਉਹਦੇ ਵਿੱਚ ਵੀ ਤੁਸੀਂ ਦੇਖਿਆ ਹੈਗਾ ਕਿ ਜਿਹੜਾ ਆਰਟਿਸਟ ਔਰੰਗਜ਼ੇਬ ਦਾ ਕਰੈਕਟਰ ਨਿਭਾ ਰਿਹਾ ਹੈ, ਉਹ ਵੀ ਆਪਣੇ ਸਿੰਘਾਸਨ ਤੇ ਬੈਠਾ ਕੁਛ ਨਾ ਕੁਛ ਬੁਣਦਾ ਰਹਿੰਦਾ ਆ। ਸੋ ਇਹ ਉਸੇ ਚੀਜ਼ ਵੱਲ ਇਸ਼ਾਰਾ ਕਿ ਔਰੰਗਜ਼ੇਬ ਮੁਸਲਮਾਨੀ ਟੋਪੀ ਬੁਣਿਆ ਕਰਦਾ ਸੀ। ਹੁਣ ਜਦੋਂ ਗੁਰੂ ਸਾਹਿਬ ਨੇ ਉਸ ਦੀਆਂ ਇੰਨੀਆਂ ਸਿਫਤਾਂ ਕਰਤੀਆਂ, ਤਾਂ ਇੰਨੀਆਂ ਸਿਫਤਾਂ ਕਰਨ ਤੋਂ ਬਾਅਦ ਗੁਰੂ ਸਾਹਿਬ ਹੁਣ ਉਸ ਨੂੰ ਉਸ ਦੀਆਂ ਕਮੀਆਂ ਗਿਣਾਉਣੀਆਂ ਸ਼ੁਰੂ ਕਰਦੇ ਨੇ। ਗੁਰੂ ਸਾਹਿਬ ਲਿਖਦੇ ਨੇ ਕਿ ਔਰੰਗਜ਼ੇਬ, ਹੁਣ ਤੈਨੂੰ ਮੈਂ ਦੱਸਦਾ ਕਿ ਤੇਰੇ ਵਿੱਚ ਕਮੀ ਕਿੱਥੇ ਆ, ਗਲਤੀ ਕਿੱਥੇ ਹੋਈ ਤੇਰੇ ਕੋਲੋਂ। ਗੁਰੂ ਸਾਹਿਬ ਉਸ ਦੀਆਂ ਕਮੀਆਂ ਗਿਣਾਉਂਦੇ ਲਿਖਦੇ ਹਨ ਕਿ ਔਰੰਗਜ਼ੇਬ, ਤੇਰੀ ਆਪਣੇ ਧਰਮ ਦੇ ਵਿੱਚ ਹੋਈ ਕੱਟੜਤਾ ਨੇ ਤੈਨੂੰ ਹਥਿਆਰਾਂ ਤੇ ਜ਼ਾਲਮ ਬਣਾ ਕੇ ਰੱਖ ਦਿੱਤਾ ਹੈ। ਤੇਰੀ ਇਸ ਕੱਟੜਤਾ ਨੇ ਤੇਰਾ ਬੇੜਾ ਗਰਕ ਇਸ ਕਦਰ ਤੱਕ ਕਰਤਾ ਆ ਕਿ ਹੁਣ ਨਾ ਤਾਂ ਤੈਨੂੰ ਕੁਰਾਨ ਤੇ ਯਕੀਨ ਰਿਹਾ ਤੇ ਨਾ ਹੀ ਤੈਨੂੰ ਇਸਲਾਮ ਤੇ ਯਕੀਨ ਹੈ। ਹੁਣ ਗੁਰੂ ਸਾਹਿਬ ਇੱਥੇ ਉਸ ਨੂੰ ਜ਼ਾਲਮ ਤੇ ਹਥਿਆਰਾ ਸਿਰਫ ਇਸ ਕਰਕੇ ਨਹੀਂ ਕਹਿ ਰਹੇ ਕਿ ਉਹ ਆਪਣੇ ਧਰਮ ਦੇ ਵਿੱਚ ਬਹੁਤ ਜ਼ਿਆਦਾ ਕੱਟੜ ਆ, ਨਹੀਂ, ਉਹ ਹਥਿਆਰਾ ਤੇ ਜ਼ਾਲਮ ਸਿਰਫ ਇਸ ਕਰਕੇ ਵੀ ਆ ਕਿਉਂਕਿ ਉਸਨੇ ਰਾਜ ਨੂੰ ਹਥਿਆਉਣ ਵਾਸਤੇ ਆਪਣੇ ਭਰਾਵਾਂ ਨੂੰ, ਆਪਣੇ ਭਤੀਜਿਆਂ ਨੂੰ, ਆਪਣੇ ਜੀਜਿਆਂ ਨੂੰ, ਆਪਣੇ ਭਣੇਵਿਆਂ ਤੱਕ ਨੂੰ ਕਤਲ ਕਰ ਦਿੱਤਾ ਸੀ ਉਸਨੇ, ਤੇ ਆਪਣੇ ਪਿਤਾ ਨੂੰ ਉਸਨੇ ਲਾਲ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਸੀ ਸਿਰਫ ਰਾਜ ਨੂੰ ਹਥਿਆਉਣ ਵਾਸਤੇ। ਉਸ ਦੇ ਜ਼ੁਲਮ ਦੀ ਵੀ ਤੁਹਾਨੂੰ ਇੱਕ ਉਦਾਹਰਨ ਦਿੰਦਾ ਆ ਕਿ ਔਰੰਗਜ਼ੇਬ ਨੇ ਆਪਣੇ ਪਿਤਾ ਸ਼ਾਹਜਹਾਂ ਨੂੰ ਲਾਲ ਕਿਲੇ ਵਿੱਚ ਕੈਦ ਕੀਤਾ ਆ ਤੇ ਉਸ ਨੂੰ ਪੂਰੇ ਦਿਨ ਦੇ ਵਿੱਚ ਸਿਰਫ ਅੱਧਾ ਪਿਆਲਾ ਦਿੰਦਾ ਸੀ ਪਾਣੀ ਦਾ ਪੀਣ ਵਾਸਤੇ। ਹੁਣ ਜਿਹੜਾ ਸ਼ਾਹਜਹਾਂ ਆ, ਉਹ ਕੁਛ ਨਾ ਕੁਛ ਲਿਖਦਾ ਰਹਿੰਦਾ ਸੀ ਜੇਲ੍ਹ 'ਚ ਬੈਠਾ, ਤੇ ਇੱਕ ਦਿਨ ਉਸਨੇ ਉਹ ਅੱਧਾ ਪਿਆਲਾ ਸ਼ਾਹੀ ਗਿੱਲੀ ਕਰਨ ਵਾਸਤੇ ਵਰਤ ਲਿਆ ਤੇ ਇਸ ਤੋਂ ਬਾਅਦ ਜਦੋਂ ਉਸਨੇ ਹੋਰ ਪਾਣੀ ਮੰਗਿਆ ਤਾਂ ਔਰੰਗਜ਼ੇਬ ਆਪਣੇ ਪਿਤਾ ਨੂੰ ਕਹਿੰਦਾ ਆ ਕਿ ਤੈਨੂੰ ਪਾਣੀ ਸਿਰਫ ਅੱਧਾ ਪਿਆਲਾ ਹੀ ਮਿਲੂਗਾ, ਇਹ ਹੁਣ ਤੂੰ ਭਾਵੇਂ ਪੀ ਕੇ ਆਪਣੇ ਤਨ ਦੀ ਪਿਆਸ ਬੁਝਾ ਲਾ ਤੇ ਭਾਵੇਂ ਲਿਖ ਲਿਖ ਕੇ ਆਪਣੇ ਮਨ ਦੀ ਪਿਆਸ। ਗੁਰੂ ਸਾਹਿਬ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਵੱਲੋਂ ਖਾਧੀਆਂ ਗਈਆਂ ਕਸਮਾਂ ਦਾ ਵੀ ਜ਼ਿਕਰ ਕਰਦੇ ਹਨ। ਉਹ ਲਿਖਦੇ ਹਨ ਕਿ ਔਰੰਗਜ਼ੇਬ, ਤੇਰਾ ਕੋਈ ਦੀਨ ਇਮਾਨ ਨਹੀਂ ਹੈ, ਤੂੰ ਆਪਣੇ ਅੱਲਾ ਦਾ ਵੀ ਨਹੀਂ ਹੈ। ਗੁਰੂ ਸਾਹਿਬ ਉਸ ਨੂੰ ਉਸ ਦੀ ਕਸਮ ਯਾਦ ਦਿਵਾਉਂਦੇ ਹੋਏ ਕਹਿੰਦੇ ਹਨ ਕਿ ਤੇਰੇ ਵੱਲੋਂ ਤੇਰੇ ਕਾਜ਼ੀ ਨੇ ਜੋ ਕੁਰਾਨ ਉੱਪਰ ਕਸਮ ਲਿਖ ਕੇ ਭੇਜੀ ਸੀ ਤੇ ਜੋ ਤੇਰਾ ਮੂੰਹ ਜ਼ਬਾਨੀ ਸੁਨੇਹਾ ਸੀ ਉਹ ਮੈਨੂੰ ਮਿਲਿਆ ਸੀ। ਤੇਰਾ ਕਾਜ਼ੀ ਮੇਰੇ ਕੋਲ ਤੇਰਾ ਉਹ ਸੁਨੇਹਾ ਲੈ ਕੇ ਆਇਆ ਸੀ, ਤੇਰੀ ਕਸਮ ਖਾਧੀ ਲਿਖੀ ਹੋਈ ਕੁਰਾਨ ਮੇਰੇ ਕੋਲ ਲੈ ਕੇ ਆਇਆ ਸੀ, ਮੈਂ ਤੇਰੀ ਗੱਲ ਮੰਨ ਲਈ ਏ, ਹੁਣ ਤੂੰ ਵੀ ਆਪਣਾ ਫਰਜ਼ ਨਿਭਾ, ਸੱਚ ਉੱਤੇ ਪਹਿਰਾ ਦੇ ਤੇ ਸਾਨੂੰ ਮਿਲਣ ਆ, ਕਿਉਂਕਿ ਅਸਲੀ ਮਰਦ ਉਹ ਹੈ ਜੋ ਆਪਣੀਆਂ ਗੱਲਾਂ ਤੇ ਪੂਰਾ ਰਹਿੰਦਾ ਏ।
ਉਹ ਬੰਦਾ ਕਦੀ ਬੰਦਾ ਨਹੀਂ ਹੁੰਦਾ ਜਿਹਦੇ ਮਨ ਵਿੱਚ ਕੁਝ ਹੋਰ ਹੋਵੇ ਤੇ ਮੂੰਹ ਤੇ ਕੁਝ ਹੋਰ ਹੋਵੇ। ਸੋ ਇਸ ਤਰ੍ਹਾਂ ਉਸ ਨੂੰ ਲਾਹਨਤਾਂ ਪਾਉਂਦੇ ਹੋਏ ਗੁਰੂ ਸਾਹਿਬ ਕਹਿੰਦੇ ਨੇ ਕਿ ਤੇਰੀ ਉਹ ਕਸਮ ਲਿਖੀ ਹੋਈ ਕੁਰਾਨ ਅਜੇ ਵੀ ਮੈਂ ਆਪਣੇ ਕੋਲ ਸੰਭਾਲ ਕੇ ਰੱਖੀ ਏ, ਜੇ ਤੂੰ ਦੇਖਣਾ ਚਾਹਵੇਂ ਤਾਂ ਮੈਂ ਤੈਨੂੰ ਭੇਜ ਵੀ ਦਿੰਦਾ ਆ। ਇਸ ਤੋਂ ਅੱਗੇ ਗੁਰੂ ਸਾਹਿਬ ਲਿਖਦੇ ਨੇ ਕਿ ਔਰੰਗਜ਼ੇਬ, ਕਾਹਲੀ ਦਾ ਕੰਮ ਸ਼ੈਤਾਨ ਦਾ ਹੁੰਦਾ ਏ। ਮੈਂ ਤੇਰੇ ਨਾਲ ਲੜਨਾ ਨਹੀਂ ਸੀ ਚਾਹੁੰਦਾ, ਪਰ ਤੂੰ ਜ਼ੁਲਮ ਦੀ ਅੱਤ ਕਰ ਛੱਡੀ ਏ। ਮਜ਼ਲੂਮਾਂ ਉੱਪਰ ਹੁੰਦੇ ਇਸ ਜ਼ੁਲਮ ਨੂੰ ਨਾ ਸਹਾਰਦੇ ਹੋਏ ਮੈਨੂੰ ਮਜਬੂਰ ਹੋ ਕੇ ਹਥਿਆਰ ਚੁੱਕਣੇ ਪਏ ਨੇ। ਹੁਣ ਉਹ ਕਿਹੜਾ ਜ਼ੁਲਮ ਸੀ ਜਿਹਦੇ ਕਰਕੇ ਗੁਰੂ ਸਾਹਿਬ ਨੂੰ ਮਜਬੂਰ ਹੋ ਕੇ ਹਥਿਆਰ ਚੁੱਕਣੇ ਪਏ? ਔਰੰਗਜ਼ੇਬ ਜਦੋਂ ਤੱਕ ਸਵਾ ਮਣ ਹਿੰਦੂਆਂ ਦਾ ਜਨੇਊ ਲਾਹ ਕੇ ਉਹਨਾਂ ਨੂੰ ਮੁਸਲਮਾਨ ਨਹੀਂ ਸੀ ਬਣਾ ਦਿੰਦਾ ਜਾਂ ਫਿਰ ਉਹਨਾਂ ਨੂੰ ਮਾਰ ਨਹੀਂ ਸੀ ਦਿੰਦਾ, ਉਦੋਂ ਤੱਕ ਪਾਣੀ ਦਾ ਘੁੱਟ ਨਹੀਂ ਸੀ ਪੀਂਦਾ। ਹੁਣ ਜਨੇਊ ਕੀ ਹੁੰਦਾ ਆ? ਜਨੇਊ ਇੱਕ ਸੂਤ ਦੇ ਧਾਗੇ ਦੀ ਬਣੀ ਹੋਈ ਡੋਰੀ ਹੁੰਦੀ ਆ ਜਿਸ ਨੂੰ ਸਨਾਤਨੀ ਵੀਰ ਧਾਰਨ ਕਰਦੇ ਨੇ। ਜੇਕਰ ਮੈਂ ਜਨੇਊ ਦੇ ਭਾਰ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਕਿ ਉਹ ਇੱਕ ਫੁੱਲ ਦੇ ਭਾਰ ਦੇ ਬਰਾਬਰ ਹੋਊਗਾ ਜਾਂ ਸ਼ਾਇਦ ਉਸ ਤੋਂ ਵੀ ਘੱਟ। ਤੇ ਜਿਹੜਾ ਔਰੰਗਜ਼ੇਬ ਸੀ ਉਹ ਸਵਾ ਮਣ ਭਾਰ ਦੇ ਬਰਾਬਰ ਜਨੇਊ ਲੁਹਾ ਕੇ ਫਿਰ ਜਾ ਕੇ ਪਾਣੀ ਦਾ ਘੁੱਟ ਪੀਂਦਾ ਸੀ। ਤੇ ਇੱਥੋਂ ਹਿਸਾਬ ਲਾ ਲਓ ਕਿ ਇਹ ਕਿੱਡੀ ਵੱਡੀ ਗਿਣਤੀ ਹੋਊਗੀ। ਹੁਣ ਜੇਕਰ ਸਵਾ ਮਣ ਦੀ ਮੈਂ ਕਿਲੋਆਂ ਦੇ ਹਿਸਾਬ ਨਾਲ ਗੱਲ ਕਰਾਂ ਤਾਂ ਇੱਕ ਮਣ ਦੇ ਅੰਦਰ ਚਾਲੀ ਕਿਲੋ ਹੁੰਦੇ ਨੇ ਤੇ ਸਵਾ ਮਣ ਦੇ ਅੰਦਰ ਪੰਜਾਹ ਕਿਲੋ ਬਣਦੇ ਨੇ। ਤੇ ਹੁਣ ਆਪੇ ਹਿਸਾਬ ਲਾ ਲਓ ਕਿ ਪੰਜਾਹ ਕਿਲੋ ਬਰਾਬਰ ਦੇ ਭਾਰ ਦੇ ਜਨੇਊ ਉਤਾਰ ਕੇ ਫਿਰ ਔਰੰਗਜ਼ੇਬ ਪਾਣੀ ਦਾ ਘੁੱਟ ਪੀਂਦਾ ਸੀ ਤੇ ਕਿੰਨੀ ਵੱਡੀ ਗਿਣਤੀ 'ਚ ਉਹ ਲੋਕਾਂ ਦਾ ਧਰਮ ਪਰਿਵਰਤਨ ਕਰਦਾ ਸੀ ਜਾਂ ਉਹਨਾਂ ਨੂੰ ਮਾਰਦਾ ਸੀ। ਸੋ ਮਜ਼ਲੂਮਾਂ ਉੱਪਰ ਕੀਤੇ ਜਾਂਦੇ ਜ਼ੁਲਮਾਂ ਦਾ ਹਿਸਾਬ ਆਪਾਂ ਇੱਥੋਂ ਹੀ ਲਾ ਸਕਦੇ ਹਾਂ ਕਿ ਉਹ ਕਿੰਨਾ ਜ਼ੁਲਮੀ ਸੀ। ਤੇ ਉਸ ਦਾ ਦਬਦਬਾ, ਉਸ ਦਾ ਖੌਫ ਵੀ ਇੰਨਾ ਸੀ ਕਿ ਉਸ ਦੇ ਸਾਹਮਣੇ ਹਥਿਆਰ ਤਾਂ ਕਿਸੇ ਨੇ ਕੀ ਚੁੱਕਣਾ, ਕੋਈ ਉੱਚੀ ਗੱਲ ਵੀ ਨਹੀਂ ਸੀ ਕਰਦਾ। ਹੁਣ ਤੱਕ ਔਰੰਗਜ਼ੇਬ ਨੂੰ ਲੱਗ ਰਿਹਾ ਸੀ ਕਿ ਉਹ ਜੋ ਕਰ ਰਿਹਾ ਬਿਲਕੁਲ ਸਹੀ ਕਰ ਰਿਹਾ, ਪਰ ਜਦੋਂ ਅਜਿਹੇ ਔਰੰਗਜ਼ੇਬ ਕੋਲ ਗੁਰੂ ਸਾਹਿਬ ਦਾ ਜ਼ਫਰਨਾਮਾ ਪਹੁੰਚਦਾ ਆ ਤੇ ਫਿਰ ਉਹ ਜਿਵੇਂ ਜਿਵੇਂ ਜ਼ਫਰਨਾਮੇ ਨੂੰ ਪੜ੍ਹਦਾ ਜਾਂਦਾ ਆ, ਉਸ ਨੂੰ ਆਪਣੀਆਂ ਗਲਤੀਆਂ ਦਾ, ਆਪਣੀਆਂ ਭੁੱਲਾਂ ਦਾ, ਆਪਣੇ ਪਾਪਾਂ ਦਾ ਅਹਿਸਾਸ ਹੁੰਦਾ ਜਾਂਦਾ ਤੇ ਉਹ ਇਹਨਾਂ ਪਾਪਾਂ ਦੇ ਭਾਰ ਥੱਲੇ ਇੰਨਾ ਦੱਬ ਗਿਆ ਕਿ ਬਾਅਦ ਵਿੱਚ ਉਹਦੇ ਕੋਲੋਂ ਉੱਠਿਆ ਹੀ ਨਹੀਂ ਗਿਆ। ਤੇ ਜਦੋਂ ਇਸ ਜ਼ਫਰਨਾਮੇ ਬਾਰੇ ਉਸ ਦੀ ਆਵਾਮ ਨੂੰ ਪਤਾ ਲੱਗਦਾ ਆ ਤਾਂ ਜਿਹੜੀ ਆਵਾਮ ਅਜੇ ਤੱਕ ਉਸ ਦੇ ਅੱਗੇ ਉੱਚੀ ਨਹੀਂ ਸੀ ਬੋਲ ਸਕਦੀ, ਉਹ ਵੀ ਹੁਣ ਉਸ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੰਦੀ ਆ ਕਿ ਤੇਰਾ ਮਕਸਦ ਤਾਂ ਸਿਰਫ ਸਿੱਖਾਂ ਦੇ ਗੁਰੂ ਨੂੰ ਗ੍ਰਿਫਤਾਰ ਕਰਨਾ ਸੀ, ਫਿਰ ਤੂੰ ਉਸਦੇ ਛੋਟੇ ਬੱਚਿਆਂ ਨੂੰ, ਉਸਦੇ ਪਰਿਵਾਰ ਨੂੰ ਕਿਉਂ ਸ਼ਹੀਦ ਕਰਾ ਦਿੱਤਾ? ਸਿਰਫ ਉਸਦੇ ਪਰਿਵਾਰ ਨੂੰ, ਤੂੰ ਤਾਂ ਸਾਡੇ ਵੀ ਲੱਖਾਂ ਪੁੱਤ ਫਜ਼ੂਲ ਦੀਆਂ ਜੰਗਾਂ ਵਿੱਚ ਮਰਵਾ ਦਿੱਤੇ ਨੇ। ਜ਼ਫਰਨਾਮੇ ਨੂੰ ਪੜ੍ਹਨ ਤੋਂ ਬਾਅਦ ਬਿਮਾਰ ਰਹਿਣ ਕਰਕੇ ਉਸ ਦੀ ਹਾਲਤ ਇੰਨੀ ਜ਼ਿਆਦਾ ਬੁਰੀ ਹੋ ਗਈ ਸੀ ਕਿ ਉਸ ਦੀਆਂ ਅੱਖਾਂ ਅੰਦਰ ਧੱਸ ਗਈਆਂ ਸਨ। ਉਸ ਨੂੰ ਕੁੱਬ ਪੈ ਚੁੱਕਾ ਸੀ। ਉਹ ਸੈਨਿਕਾਂ ਤੋਂ ਬਿਨਾਂ ਉੱਠ ਵੀ ਨਹੀਂ ਸੀ ਪਾਉਂਦਾ। ਜੇ ਕਦੀ ਉੱਠਣ ਦੀ ਕੋਸ਼ਿਸ਼ ਕਰਦਾ ਤਾਂ ਉਹ ਡਿੱਗ ਜਾਂਦਾ ਸੀ। ਉਸਨੇ ਆਪਣੇ ਅਖੀਰੀ ਸਮੇਂ ਦੇ ਵਿੱਚ ਹਮੀਦੁੱਦੀਨ ਕੋਲੋਂ ਆਪਣੀ ਵਸੀਅਤ ਬਣਵਾਈ ਸੀ, ਜਿਸ ਦੇ ਵਿੱਚ ਉਸਨੇ ਲਿਖਿਆ ਸੀ ਕਿ ਮੇਰੀ ਕਬਰ ਦੇ ਉੱਪਰ ਕੋਈ ਵੀ ਖਰਚਾ ਨਾ ਕੀਤਾ ਜਾਵੇ, ਕਿਉਂਕਿ ਮੈਂ ਪਾਪੀ ਹਾਂ, ਮੈਂ ਬਹੁਤ ਗੁਨਾਹ ਕੀਤੇ ਨੇ। ਮੇਰੀ ਕਬਰ ਨੂੰ ਕੱਚੀ ਮਿੱਟੀ ਦੀਆਂ ਇੱਟਾਂ ਨਾਲ ਬਣਾਇਆ ਜਾਵੇ। ਮੇਰੀ ਕਬਰ ਤੇ ਕੋਈ ਵੀ ਫੁੱਲ ਨਾ ਵਿਛਾਏ ਜਾਣ। ਮੇਰੀ ਕਬਰ ਦੇ ਲਾਗੇ ਕੋਈ ਵੀ ਰੁੱਖ ਨਾ ਲਾਇਆ ਜਾਵੇ। ਮੇਰਾ ਮੂੰਹ ਕਫਨ ਤੋਂ ਬਾਹਰ ਰੱਖਿਆ ਜਾਵੇ। ਮੇਰਾ ਮੂੰਹ ਕਾਬੇ ਵੱਲ ਨਾ ਕੀਤਾ ਜਾਵੇ। ਉਹਦਾ ਕਹਿਣਾ ਸੀ ਕਿ ਹੁਣ ਉਹ ਖੁਦਾ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਕਫਨ 'ਚੋਂ ਮੂੰਹ ਬਾਹਰ ਰੱਖਣ ਦੀ ਵਜ੍ਹਾ ਉਹ ਲਿਖਦਾ ਹੈ ਕਿ ਉਹ ਚਾਹੁੰਦਾ ਹੈ ਕਿ ਉਹ ਖੁਦਾ ਦੇ ਘਰ ਵਿੱਚ ਨੰਗੇ ਮੂੰਹ ਜਾਵੇ ਤਾਂ ਸ਼ਾਇਦ ਉਸ ਦੀਆਂ ਭੁੱਲਾਂ ਬਖਸ਼ ਦਿੱਤੀਆਂ ਜਾਣ, ਉਸ ਦੇ ਪਾਪ ਮਾਫ ਕੀਤੇ ਜਾਣ, ਉਸ ਦੇ ਗੁਨਾਹਾਂ ਦੀ ਮਾਫੀ ਮਿਲ ਜਾਵੇ ਉਸ ਨੂੰ। ਸੋ ਇਸ ਤਰ੍ਹਾਂ ਅਖੀਰ ਤੇ ਬਿਮਾਰ ਰਹਿਣ ਕਰਕੇ ਔਰੰਗਜ਼ੇਬ ਦਾ ਦਰਦਨਾਕ ਅੰਤ ਹੋਇਆ ਸੀ। ਜੇ ਅੱਜ ਉਸ ਦੀ ਪੀੜ੍ਹੀ ਦੀ ਗੱਲ ਕਰੀਏ ਤਾਂ ਅੱਜ ਉਸ ਦੀ ਪੀੜ੍ਹੀ ਕਲਕੱਤੇ ਦੇ ਵਿੱਚ ਝੁੱਗੀਆਂ ਝੋਪੜੀਆਂ 'ਚ ਰਹਿਣ ਲਈ ਮਜਬੂਰ ਆ ਤੇ ਉਹ ਲੋਕਾਂ ਦੇ ਘਰਾਂ ਦੇ ਬਰਤਨ ਮਾਂਜ ਕੇ ਆਪਣਾ ਗੁਜ਼ਾਰਾ ਕਰ ਰਹੀ ਆ। ਔਰੰਗਜ਼ੇਬ ਦੀ ਮੌਤ ਦੀ ਖਬਰ ਗੁਰੂ ਸਾਹਿਬ ਨੂੰ ਰਾਜਸਥਾਨ ਦੇ ਵਿੱਚ ਭੀਲਵਾੜੇ ਦੇ ਲਾਗੇ ਬਘੌੜ ਸਾਹਿਬ ਵਿਖੇ ਮਿਲਦੀ ਆ। ਵੈਸੇ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਜ਼ਫਰਨਾਮੇ ਦੇ ਜਵਾਬ ਵਿੱਚ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਇੱਕ ਵਾਪਸ ਚਿੱਠੀ ਲਿਖੀ ਸੀ, ਜਿਸ ਨੂੰ ਆਪਾਂ ਸ਼ਿਕਸਤਨਾਮੇ ਦੇ ਨਾਮ ਤੋਂ ਜਾਣਦੇ ਹਾਂ। ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਉਹਦੇ ਉੱਪਰ ਵੀ ਇੱਕ ਵੀਡੀਓ ਲੈ ਕੇ ਆਵਾਂ ਤਾਂ ਕਮੈਂਟਾਂ ਦੇ ਵਿੱਚ ਸ਼ਿਕਸਤਨਾਮਾ ਲਿਖ ਦਿਓ, ਮੈਂ ਕੋਸ਼ਿਸ਼ ਕਰੂੰਗਾ ਕਿ ਜਲਦੀ ਤੋਂ ਜਲਦੀ ਉਹਦੇ ਉੱਪਰ ਵੀ ਇੱਕ ਵੀਡੀਓ ਲੈ ਕੇ ਆਵਾਂ। ਬਾਕੀ ਇੱਕ ਵਾਰ ਫੇਰ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਕਮੈਂਟਾਂ ਦੇ ਵਿੱਚ ਸਾਨੂੰ ਸੁਪਰ thanks ਭੇਜਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ ਜਿਸ ਦੇ ਵਿੱਚ ਮੇਰੇ ਵੱਲੋਂ ਜ਼ਫਰਨਾਮੇ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਤੁਸੀਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿੱਤਾ ਹੋਊਗਾ। ਬਾਕੀ ਨਵੇਂ ਵਿਊਅਰਸ ਨੂੰ ਬੇਨਤੀ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਤੇ ਅਖੀਰ ਤੇ ਇੱਕ ਬੇਨਤੀ ਹੋਰ ਆ ਕਿ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਆ, ਤੁਹਾਨੂੰ ਸਾਡਾ ਕੰਟੈਂਟ ਕਿਵੇਂ ਦਾ ਲੱਗ ਰਿਹਾ ਆ, ਸਾਡਾ ਉਪਰਾਲਾ ਕਿਵੇਂ ਦਾ ਲੱਗ ਰਿਹਾ। ਜੇ ਤੁਹਾਡੇ ਮਨ 'ਚ ਕੋਈ ਸਵਾਲ ਨੇ ਸਾਨੂੰ ਉਹ ਵੀ ਕਮੈਂਟਾਂ 'ਚ ਪੁੱਛਿਆ ਕਰੋ ਤਾਂ ਜੋ ਅਸੀਂ ਆਪਣੇ ਪੌਡਕਾਸਟਾਂ ਵਿੱਚ ਆਪਣੇ ਗੈਸਟਾਂ ਕੋਲੋਂ ਪੁੱਛ ਸਕੀਏ। ਜਿਵੇਂ ਤੁਹਾਨੂੰ ਸਾਡੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਆਪ ਜੀ ਦੇ ਕਮੈਂਟਾਂ ਦਾ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ, ਇਸ ਲਈ ਕਮੈਂਟ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।